ਭ੍ਰਿਸ਼ਟਾਚਾਰ ਦਾ ਮਾਮਲਾ ਤਾਂ ਸਪੀਕਰ ਸਾਹਿਬ ਖੁਦ ਤਲਬ ਕਰਦੇ ਨਜ਼ਰ ਆਏ, ਪਰ ਜਦੋਂ ਵਿਰੋਧੀ ਕਹਿੰਦੇ ਨੇ ਕਿ ਨਾਲ ਲਾਰੈਂਸ ਦੀ ਇੰਟਰਵਿਊ ਦਾ ਮਾਮਲਾ ਵੀ ਜੋੜ ਰਹੇ ਹੋ, ਉਦੋਂ ਕਿਉਂ ਨਹੀਂ ਤੁਸੀਂ ਜਿਹੜਾ ਕਿ ਸ਼ਲਾਘਾ ਕਰਦੇ ਨਜ਼ਰ ਆਉਂਦੇ?
ਬਿਸ਼ਨੋਈ ਦਾ ਕਿ ਬਿਸ਼ਨੋਈ ਦੀ ਵੀ ਕੋਈ ਹੋਈ ਆ ਇੱਥੇ ਇੰਟਰਵਿਊ ਜਿਹੜੀ ਹੋਈ ਆ, ਕਿਸੇ ਐਸਪੀ ਨੇ ਕਰਾਈ ਆ, ਤੇ ਸਾਡੇ ਜਿਹੜੇ ਮਾਣਯੋਗ ਖਜ਼ਾਨਾ ਮੰਤਰੀ ਨੇ ਉਹਨਾਂ ਨੇ ਵੀ ਉਹਦਾ ਜਵਾਬ ਦਿੱਤਾ ਕਿ ਜਿਹੜੀ ਪ੍ਰੋਸੀਡਿੰਗ ਹੈ ਸਾਰੀ ਹਾਈ ਕੋਰਟ ਦੇ ਵਿੱਚ ਡਿਊ ਆ। ਸੋ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਹੋਵੇ ਉਹਦੇ ਬਾਰੇ ਨਾ ਤਾਂ ਆਪਾਂ ਇੱਥੇ ਡਿਸਕਸ ਕੁਝ ਕਰ ਸਕਦੇ ਹਾਂ ਤੇ ਨਾ ਹੀ ਉਹਦੇ ਉੱਤੇ ਕੋਈ ਹੋਰ ਕਾਰਵਾਈ ਕਰ ਸਕਦੇ ਹਾਂ।
ਇੱਕੋ ਧਾਗੇ 'ਚ ਪਰੋ ਲਿਓ ਤੇ ਇੱਕੋ ਵਾਰ 'ਚ ਕੰਮ ਨਿਬੇੜ ਲਓ।
ਦੇਖੋ, ਜਿਹੜੀਆਂ ਕਾਲੀਆਂ ਭੇਡਾਂ ਦੀ ਇਹ ਗੱਲ ਕਰਦੇ ਆ, ਠੀਕ ਆ, ਇਹ ਕਾਲੀਆਂ ਭੇਡਾਂ ਕੌਣ ਨੇ? ਜਿਨ੍ਹਾਂ ਨੇ ਹੁਣ ਤੱਕ ਜਿਹੜੀਆਂ ਪੁਰਾਣੀਆਂ ਸਰਕਾਰਾਂ ਰਹੀਆਂ ਨੇ ਉਹਨਾਂ ਦੇ ਵਿੱਚ ਆਪਦਾ ਨੈਟਵਰਕ ਬਣਾਇਆ, ਥੱਲੇ ਤੱਕ ਬਣਾਇਆ। ਨਹੀਂ, ਇਹ ਪਾਲਿਸੀ ਤਾਂ ਆਲਰੇਡੀ ਚੱਲ ਰਹੀ ਹੈ। ਤੁਸੀਂ ਵੇਖਿਆ ਹੋਣਾ ਅੱਜ ਤੋਂ ਤਕਰੀਬਨ 4 ਮਹੀਨੇ ਪਹਿਲਾਂ ਇਹ ਪਾਲਿਸੀ ਆਲਰੇਡੀ ਚੱਲ ਰਹੀ ਹੈ। ਜਿਹੜੇ ਉਹ ਤਿੰਨ ਉਹ ਜਿਹੜੀ ਹੁਣ ਪਾਲਿਸੀ ਹੈ ਹੁਣ 3 ਸਾਲ ਦੀ ਆ, ਵੀ 3 ਸਾਲ ਜਿਹੜਾ ਵੀ ਅਫਸਰ ਇੱਕ ਸੀਟ ਤੇ ਜਾਂ ਇੱਕ ਜ਼ਿਲ੍ਹੇ ਵਿੱਚ ਰਹਿ ਗਿਆ ਉਹਨੂੰ ਚੇਂਜ ਕਰਨਾ ਪੈਣਾ।
1.5-2 ਸਾਲ ਲਵਾਓ ਬਸ ਇੱਥੇ, ਹਾਂ ਉਹ 3 ਸਾਲ ਹੈ।
ਸੋ ਮੇਰੇ ਹਿਸਾਬ ਨਾਲ ਇਹ 3 ਸਾਲ ਵਾਲੀ ਠੀਕ ਆ।
ਪੰਜਾਬ ਸਰਕਾਰ ਦੇ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਪਹਿਲੇ ਦਿਨ ਹੰਗਾਮਾ ਭਰਪੂਰ ਰਿਹਾ। ਹਾਲਾਂਕਿ ਹੰਗਾਮਾ ਭ੍ਰਿਸ਼ਟਾਚਾਰ ਨੂੰ ਲੈ ਕੇ ਹੋਇਆ ਤੇ ਨਾਲ ਦੀ ਨਾਲ ਜਦੋਂ ਸਪੀਕਰ ਖੁਦ ਪੁੱਛਦੇ ਨੇ ਹਾਊਸ ਨੂੰ ਕਿ ਭ੍ਰਿਸ਼ਟਾਚਾਰ ਦੇ ਇਸ ਮਾਮਲੇ ਦੇ ਵਿੱਚ ਕੀ ਡੀਜੀਪੀ ਨੂੰ ਤਲਬ ਕੀਤਾ ਜਾਵੇ, ਤਾਂ ਨਾਲ ਦੀ ਨਾਲ ਲਾਰੈਂਸ ਦੀ ਇੰਟਰਵਿਊ ਦਾ ਮਸਲਾ ਵੀ ਸਾਹਮਣੇ ਆ ਜਾਂਦਾ ਹੈ। ਆਮ ਆਦਮੀ ਪਾਰਟੀ ਦੇ ਯੂਥ ਆਗੂ ਲਾਡੀ ਢੌਂਸ ਮੇਰੇ ਨਾਲ ਨੇ। ਲਾਡੀ ਸਾਹਿਬ, ਭ੍ਰਿਸ਼ਟਾਚਾਰ ਦਾ ਮਾਮਲਾ ਤਾਂ ਸਪੀਕਰ ਸਾਹਿਬ ਖੁਦ ਤਲਬ ਕਰਦੇ ਨਜ਼ਰ ਆਏ, ਪਰ ਜਦੋਂ ਵਿਰੋਧੀ ਕਹਿੰਦੇ ਨੇ ਕਿ ਨਾਲ ਲਾਰੈਂਸ ਦੀ ਇੰਟਰਵਿਊ ਦਾ ਮਾਮਲਾ ਵੀ ਜੋੜ ਰਹੇ ਹੋ, ਉਦੋਂ ਕਿਉਂ ਨਹੀਂ ਤੁਸੀਂ ਜਿਹੜਾ ਕਿ ਸ਼ਲਾਘਾ ਕਰਦੇ ਨਜ਼ਰ ਆਉਂਦੇ?
ਦੇਖੋ, ਸਰਕਾਰ ਤਾਂ ਪਹਿਲਾਂ ਹੀ ਜਿਹੜੀ ਕਰਪਸ਼ਨ ਤੇ ਜ਼ੀਰੋ ਟੋਲਰੈਂਸ ਤੇ ਚੱਲ ਰਹੀ ਆ। ਮੈਨੂੰ ਨਹੀਂ ਲੱਗਦਾ ਕਿ ਜਿੰਨੇ ਇਸ ਸਰਕਾਰ ਦੇ ਵਿੱਚ ਜਿੰਨੀਆਂ ਕਰਪਸ਼ਨ ਤੇ ਕਾਰਵਾਈਆਂ ਹੋਈਆਂ ਨੇ ਅਫਸਰਾਂ ਦੇ ਖਿਲਾਫ, ਕਿਸੇ ਹੋਰ ਸਰਕਾਰ ਦੇ ਵਿੱਚ ਵੀ ਹੋਈਆਂ ਹੋਣਗੀਆਂ। ਸੋ ਅੱਜ ਜਿਹੜਾ ਮਸਲਾ ਲਿਆਂਦਾ ਕੋਟਕਪੂਰੇ ਦਾ, ਖਾਸ ਕਰਕੇ ਸਪੀਕਰ ਸਾਹਿਬ ਨੇ ਧਿਆਨ ਦੇ ਵਿੱਚ, ਤੇ ਉਹਦੇ ਤੇ ਵੀ ਕਾਰਵਾਈ ਹੋਈ ਹੈ ਤੇ ਅੱਜ ਡੀਜੀਪੀ ਸਾਹਿਬ ਨੂੰ ਆਰਡਰ ਕੀਤੇ ਗਏ ਕਿ ਇਹਦੀ ਜਿਹੜੀ ਅੱਗੇ ਤੁਰੰਤ ਇਹ ਤੇ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਬਾਜਵਾ ਸਾਹਿਬ ਨੇ ਕੋਈ ਇੱਕ ਦੋ ਮੁੱਦੇ ਚੱਕੇ ਸੀਗੇ ਬਿਸ਼ਨੋਈ ਦਾ ਕਿ ਬਿਸ਼ਨੋਈ ਦੀ ਵੀ ਕੋਈ ਹੋਈ ਆ ਇੱਥੇ ਇੰਟਰਵਿਊ ਜਿਹੜੀ ਹੋਈ ਆ, ਕਿਸੇ ਐਸਪੀ ਨੇ ਕਰਾਈ ਆ, ਤੇ ਸਾਡੇ ਜਿਹੜੇ ਮਾਣਯੋਗ ਖਜ਼ਾਨਾ ਮੰਤਰੀ ਨੇ ਉਹਨਾਂ ਨੇ ਵੀ ਉਹਦਾ ਜਵਾਬ ਦਿੱਤਾ ਕਿ ਜਿਹੜੀ ਪ੍ਰੋਸੀਡਿੰਗ ਹੈ ਸਾਰੀ ਹਾਈ ਕੋਰਟ ਦੇ ਵਿੱਚ ਡਿਊ ਆ। ਸੋ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਹੋਵੇ ਉਹਦੇ ਬਾਰੇ ਨਾ ਤਾਂ ਆਪਾਂ ਇੱਥੇ ਡਿਸਕਸ ਕੁਝ ਕਰ ਸਕਦੇ ਹਾਂ ਤੇ ਨਾ ਹੀ ਉਹਦੇ ਉੱਤੇ ਕੋਈ ਹੋਰ ਕਾਰਵਾਈ ਕਰ ਸਕਦੇ ਹਾਂ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ। ਸੋ ਇਹ ਆਲਰੇਡੀ ਮਾਨਯੋਗ ਹਾਈ ਕੋਰਟ ਦੇ ਧਿਆਨ ਦੇ ਵਿੱਚ ਆ ਤੇ ਮੈਨੂੰ ਲੱਗਦਾ ਵੀ ਜਦੋਂ ਕੋਈ ਹਾਈ ਕੋਰਟ ਜੋ ਡਿਸੀਜਨ ਕਰੂਗੀ ਤੇ ਸਰਕਾਰ ਨੂੰ ਉਹ ਕਰਨਾ ਪੈਣਾ।
ਪਰ ਜਦੋਂ ਕਾਲੀਆਂ ਭੇਡਾਂ ਲੱਭਣ ਦੀ ਗੱਲ ਆਉਂਦੀ ਹੈ, ਕਾਲੀਆਂ ਭੇਡਾਂ ਹਰ ਕੋਈ ਲੱਭਣਾ ਚਾਹੁੰਦਾ ਹੈ, ਕਹਿੰਦੇ ਇੱਕੋ ਧਾਗੇ 'ਚ ਪਰੋ ਲਿਓ ਤੇ ਇੱਕੋ ਵਾਰ 'ਚ ਕੰਮ ਨਿਬੇੜ ਲਓ।
ਦੇਖੋ, ਜਿਹੜੀਆਂ ਕਾਲੀਆਂ ਭੇਡਾਂ ਦੀ ਇਹ ਗੱਲ ਕਰਦੇ ਆ, ਠੀਕ ਆ, ਇਹ ਕਾਲੀਆਂ ਭੇਡਾਂ ਕੌਣ ਨੇ? ਜਿਨ੍ਹਾਂ ਨੇ ਹੁਣ ਤੱਕ ਜਿਹੜੀਆਂ ਪੁਰਾਣੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦੇ ਵਿੱਚ ਆਪਦਾ ਨੈਟਵਰਕ ਬਣਾਇਆ, ਥੱਲੇ ਤੱਕ ਬਣਾਇਆ, ਚਾਹੇ ਉਹ ਸਰਕਾਰ ਰਹੀ ਆ ਕਾਂਗਰਸ ਦੀ, ਚਾਹੇ ਸਰਕਾਰ ਰਹੀ ਆ ਅਕਾਲੀ ਦਲ ਦੀ, ਉਹਨਾਂ ਦੇ ਵਿੱਚ ਜਿਹੜੇ ਮਿਲੀ ਭੁਗਤੀ ਦੇ ਨਾਲ ਜਿਹੜੇ ਜਿਨ੍ਹਾਂ ਨੇ ਨੈਟਵਰਕ ਬਣਾ ਕੇ ਸਰਕਾਰੀ ਦਰਬਾਰੇ, ਜਿਹੜੇ ਸਰਕਾਰੀ ਅਫਸਰਾਂ ਕੋਲੋਂ ਜਿਹੜੇ ਫਾਇਦੇ ਲੈਂਦੇ ਰਹੇ ਨੇ, ਇਹ ਉਹ ਕਾਲੀਆਂ ਭੇਡਾਂ ਦੀ ਗੱਲ ਕਰਦੇ ਸੀ, ਜਿਨ੍ਹਾਂ ਦੇ ਵਿੱਚ ਇਹ ਡਰੱਗ ਵੀ ਇਨਵੋਲਵ ਆ, ਜਿਨ੍ਹਾਂ ਦੇ ਵਿੱਚ ਕਰਪਸ਼ਨ ਵੀ ਇਨਵੋਲਵ ਆ, ਸਾਰਾ ਕੁਝ ਹੀ ਹੈ। ਕੋਈ ਗੱਲ ਨਹੀਂ, ਲੱਗੇ ਹੋਏ ਆ ਇਹ ਕਾਲੀਆਂ ਭੇਡਾਂ ਵੀ ਨੰਗੀਆਂ ਕਰਨ ਵਾਸਤੇ।
ਜ਼ਿੰਮੇਵਾਰੀ ਤੁਹਾਡੀ ਸਰਕਾਰ ਤੇ ਆ ਹੁਣ ਤਾਂ, ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਹੋਇਆ। 2.5 ਸਾਲ ਦੇ ਵਿੱਚੋਂ ਕਾਲੀਆਂ ਭੇਡਾਂ ਤੇ ਕੀ ਨਕੇਲ ਕੱਸੀ ਗਈ ਹੈ?
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਕਿ ਜਿੰਨੇ ਅਫਸਰ, ਜਿੰਨੇ ਕਾਲੀਆਂ ਭੇਡਾਂ ਇਸ ਸਰਕਾਰ ਦੇ ਵਿੱਚ ਅਸੀਂ ਜਿੰਨਾ ਨੱਥ ਪਾਈ ਹੈ, ਇੰਨੀ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਈ। ਅਸੀਂ ਤਾਂ ਆਪਦੇ ਐਮਐਲਏ ਨਹੀਂ ਛੱਡੇ, ਅਸੀਂ ਤਾਂ ਆਪਦੇ ਮੰਤਰੀ ਨਹੀਂ ਬਖਸ਼ੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਸ ਸਰਕਾਰ ਦੇ ਵਿੱਚ ਜ਼ੀਰੋ ਟੋਲਰੈਂਸ ਆ।
ਕੁੰਵਰ ਵਿਜੇ ਪ੍ਰਤਾਪ ਦਾ ਇੱਕ ਜਿਹੜਾ ਪਾਲਿਸੀ ਬਣਾਉਣ ਨੂੰ, ਟ੍ਰਾਂਸਫਰ ਪਾਲਿਸੀ ਬਣਾਉਣ ਨੂੰ ਲੈ ਕੇ ਵੀ ਗੱਲ ਕਰਨਾ, ਤੁਹਾਨੂੰ ਲੱਗਦਾ ਵੀ ਉਹ ਠੀਕ ਰਾਏ ਦੇਤੀ ਉਹਨਾਂ ਨੇ?
ਨਹੀਂ, ਇਹ ਪਾਲਿਸੀ ਤਾਂ ਆਲਰੇਡੀ ਚੱਲ ਰਹੀ ਹੈ। ਤੁਸੀਂ ਵੇਖਿਆ ਹੋਣਾ ਅੱਜ ਤੋਂ ਤਕਰੀਬਨ 4 ਮਹੀਨੇ ਪਹਿਲਾਂ ਇਹ ਪਾਲਿਸੀ ਆਲਰੇਡੀ ਚੱਲ ਰਹੀ ਹੈ।
ਉਹ ਕਹਿੰਦਾ 1.5-2 ਸਾਲ ਲਵਾਓ ਬਸ ਇੱਥੇ ਦਾ।
ਜਿਹੜੇ ਉਹ ਤਿੰਨ ਉਹ ਜਿਹੜੀ ਹੁਣ ਪਾਲਿਸੀ ਹੈ, ਹੁਣ 3 ਸਾਲ ਦੀ ਆ, ਵੀ 3 ਸਾਲ ਜਿਹੜਾ ਵੀ ਅਫਸਰ ਇੱਕ ਸੀਟ ਤੇ ਜਾਂ ਇੱਕ ਜ਼ਿਲ੍ਹੇ ਵਿੱਚ ਰਹਿ ਗਿਆ, ਉਹਨੂੰ ਚੇਂਜ ਕਰਨਾ ਪੈਣਾ।
ਹਾਂ, ਉਹ 3 ਸਾਲ ਹੈ ਬਿਲਕੁਲ।
ਸੋ ਮੇਰੇ ਹਿਸਾਬ ਨਾਲ ਇਹ 3 ਸਾਲ ਵਾਲੀ ਠੀਕ ਆ, ਡੇਢ ਡੇਢ ਸਾਲ ਵਾਲੀ ਨਾਲ ਤੇ ਫਿਰ ਮੈਨੂੰ ਲੱਗਦਾ ਇਹ ਅਫਸਰਾਂ ਦੇ ਵਿੱਚ ਇਹ ਅਫਸਰ ਵੀ ਕੰਮ ਨਹੀਂ ਕਰ ਸਕਣਗੇ ਜਿਹੜਾ ਡੇਢ ਡੇਢ ਸਾਲ ਨਾਲ। ਮੈਂ ਇਸ ਚੀਜ਼ ਨਾਲ ਕੋਈ ਜ਼ਿਆਦਾ ਸਹਿਮਤ ਨਹੀਂ ਹੈਗਾ।
ਠੀਕ। ਸੋ ਲਾਡੀ ਢੌਂਸਲੇ ਸਾਡੇ ਨਾਲ ਸੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਾਲੀਆਂ ਭੇਡਾਂ ਦਾ ਜ਼ਿਕਰ ਹੋ ਰਿਹਾ ਤਾਂ ਕਾਲੀਆਂ ਭੇਡਾਂ ਦੇ ਖਿਲਾਫ ਸਰਕਾਰ ਲਗਾਤਾਰ ਕਾਰਵਾਈ ਕਰ ਰਹੀ ਹੈ। ਹਾਲਾਂਕਿ ਜੇਕਰ ਲਾਰੈਂਸ ਦੀ ਇੰਟਰਵਿਊ ਦਾ ਮਸਲਾ ਹੋਵੇ ਤਾਂ ਉਹਨਾਂ ਨੇ ਕਿਹਾ ਹੈ ਕਿ ਖੁਦ ਸੈਸ਼ਨ ਦੇ ਦੌਰਾਨ ਮੁੱਦਾ ਜ਼ਰੂਰ ਉੱਠਿਆ ਕਿ ਜੇ ਡੀਜੀਪੀ ਨੂੰ ਤਲਬ ਕੀਤਾ ਜਾਣਾ ਹੈ ਤਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵਾਲੇ ਮਸਲੇ ਦੇ ਵਿੱਚ ਵੀ ਤਲਬ ਕੀਤਾ ਜਾਵੇ ਕਿ ਕੀ ਕਾਰਵਾਈ ਕੀਤੀ ਗਈ ਹੈ, ਪਰ ਉਹ ਮਸਲਾ ਹਾਈ ਕੋਰਟ ਦੇ ਵਿੱਚ ਹੋਣ ਕਰਕੇ ਇਹ ਗੱਲ ਸਾਹਮਣੇ ਆਈ ਕਿ ਉਹ ਮਸਲਾ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਨਹੀਂ ਵਿਚਾਰਿਆ ਜਾ ਸਕਦਾ। ਸੋ ਪਹਿਲਾ ਦਿਨ ਸੀ, ਪਹਿਲਾ ਦਿਨ ਮੌਨਸੂਨ ਸੈਸ਼ਨ ਦਾ ਹੰਗਾਮਾ ਭਰਪੂਰ ਜ਼ਰੂਰ ਰਿਹਾ ਆ, ਜਿੱਥੇ ਸਦਨ ਦੇ ਬਾਹਰ ਹੰਗਾਮਾ ਹੁੰਦਾ ਨਜ਼ਰ ਆਇਆ, ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤੇ ਗਏ। ਉਸ ਦੇ ਨਾਲ ਹੀ ਜਿਹੜਾ ਦੂਜੇ ਪਾਸੇ ਅਸੀਂ ਗੱਲ ਕਰ ਲਈਏ ਤਾਂ ਜਿਹੜਾ ਕਿ ਹੈ ਵਿਰੋਧੀਆਂ ਵੱਲੋਂ ਵੀ ਜਿਹੜਾ ਧਰਨੇ ਜਿਹੜਾ ਇਸ ਤੌਰ ਤੇ ਕਹਦੀਏ ਪਰ ਸਰਕਾਰ ਨੂੰ ਘੇਰਿਆ ਗਿਆ। ਪਰ 2 ਦਿਨ ਅਜੇ ਬਾਕੀ ਨੇ, ਹੁਣ 2 ਦਿਨਾਂ 'ਚ ਦੇਖਣਾ ਹੈ ਸੈਸ਼ਨ ਦੇ ਵਿੱਚ ਕਿਹੜੇ ਸਿੱਧੇ ਤੌਰ ਤੇ ਕਹਦੀਏ ਮੂਵਮੈਂਟਸ ਉੱਠਦੀਆਂ ਨਜ਼ਰ ਆਉਣਗੀਆਂ, ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਵਿਰੋਧ ਜਿਹੜਾ ਕਿ ਉਹ ਵੱਡਾ ਹੁੰਦਾ ਨਜ਼ਰ ਆਵੇਗਾ। ਮੈਂ ਸਰਕਾਰ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਚੰਡੀਗੜ੍ਹ।